ਨੂਰੇ, ਤਿੰਗ ਨਿੰਗ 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 ਕਰ ਦੋ ਪੁੱਤ, ਖਾ ਦੋ ਤਿੰਗ ਨਿੰਗ ਟਿੰਗ ਨਿੰਗ ਨਿੰਗ ਨਿੰਗ। ਨੂਰੇ ਕੀ ਖਾਂਦਾਗਾ? ਆ ਚੀਜ਼ੀ ਨੂਰੇ ਦੀ ਕਿੱਥੇ ਆ? ਆ ਸੀ ਪੁੱਤ, ਚੀਜ਼ੀ ਕਿੱਥੇ ਆ? ਆ ਦੇ ਨੂਰੇ ਦੀ ਚੀਜ਼ੀ ਕਿੱਥੇ ਆ ਭਾਈ? ਦਾਣੇ ਖਾਂਦਾ ਨੂਰੇ? ਉਹ ਡੋਲ ਤੇ ਸਾਰੇ, ਓਏ ਸਾਰੇ ਡੋਲ ਤੇ ਦਾਣੇ ਨੂਰੇ ਨੇ ਤਾਂ। ਲੈ ਪਾ ਲਓ ਇਹ ਚ, ਪਾ ਲਓ ਭਾਈ ਦਾਣੇ। ਹਾਂ, ਸਿਆਣਾ ਪੁੱਤ ਸਾਡਾ ਓਏ। ਖਾ ਲਓ ਫਿਰ, ਖਾਣਾ ਗਾ, ਖਾ ਲਓ ਫਿਰ, ਖਾ ਲਓ, ਖਾ ਲਓ, ਖਾ ਲਓ, ਖਾ ਲਓ, ਖਾ ਲਓ ਭਾਈ, ਖਾ ਲਓ। ਨੂਰੇ ਤਾਂ ਦਾਣੇ ਖਾਂਦਾ ਸਾਡਾ। ਆ ਵਿੱਚ ਫੇਰ ਪਾ ਲਓ ਇਹਦੇ। ਇਹ ਪੈਕਟ ਤਾਂ ਖੋਲ੍ਹਣੇ ਨਹੀਂ ਨੂਰੇ ਤੋਂ, ਇਹ ਤਾਂ ਖੇਡਣ ਨੂੰ ਰੱਖਿਆ ਹੋਇਆ ਪੁੱਤ, ਖੇਡਿਆ ਕਰ ਇਹਦੇ ਨਾਲ ਤਾਂ ਤੂੰ। ਖੋਲ੍ਹ ਕੇ ਤੈਨੂੰ ਖਵਾਉਣਾ ਨਹੀਂ ਇਹ, ਇਹਦੇ ਨਾਲ ਤਾਂ ਖੇਡਿਆ ਕਰ ਪੈਕਟ ਨਾਲ ਤੂੰ। ਦਾਣੇ ਖਾ ਲਓ, ਚਣਿਆਂ ਦੇ ਦਾਣੇ। ਰੁਚੀ ਕੀ ਕਰਦਾ? ਰੁਚੀ ਬੈਠਾ ਨਾਲ ਆ ਬੈਠਾ ਰੁਚੀ, ਚੁੱਪ ਕਰਿਆ ਬੈਠਾ ਰੁੱਚਾ ਵੀ ਤੇਰੇ ਕੰਨੀ ਦੇਖੀ ਜਾਂਦਾ ਵੀ ਨੂਰੇ ਕੀ ਕਰੀ ਜਾਂਦਾ ਸਾਡਾ। ਖਾ ਲੋ, ਖਾ ਲੋ ਦਾਣੇ, ਖਾ ਗਿਆ, ਖਾ ਗਿਆ, ਖਾ ਗਿਆ ਦਾਣੇ ਭਾਈ ਅੱਜ ਤਾਂ ਵਧੀਆ ਸਾਡਾ ਨੂਰੇ। ਖਾ ਲੋ, ਖਾ ਲੋ, ਖਾ ਲੋ, ਖਾ ਲੋ ਛੋਲਿਆਂ ਦੇ ਦਾਣੇ ਖਾ ਲੋ ਭਾਈ, ਛੋਲਿਆਂ ਦੇ ਦਾਣੇ ਖਾ ਲੋ ਭਾਈ। ਓਏ ਇਕੱਠੇ ਕਰ ਲਓ ਭਾਈ, ਇਕੱਠੇ ਕਰ ਲਓ ਸਾਰੇ, ਇਕੱਠੇ ਕਰ ਲਓ। ਆਹ ਲਓ ਭਾਈ, ਇਕੱਠੇ ਕਰਤੇ ਸਾਰੇ, ਖਾ ਲਓ, ਖਾ ਲਓ, ਖਾ ਲਓ, ਖਾ ਲਓ। ਤੂੰ ਢੱਕਣ 'ਚ ਪਾਉਂਦਾ ਤਾਂ ਮਗਰੋਂ ਆ ਪੈਣਾ। ਓਏ ਖਾ ਲਿਆ ਭਾਈ, ਖਾ ਲਿਆ, ਖਾ ਲਿਆ। ਉਹ ਡੋਲ ਤੇ। ਓਏ, ਡੋਲੀ ਜਾਨਾ ਤੂੰ ਤਾਂ, ਟਿੰਗ ਲਿੰਗ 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 ਕਰੀ ਜਾਨਾ ਨਾਲੇ। ਆਹ ਪਾ ਲਓ ਦਾਣੇ ਚ, ਢੱਕਣ ਚ ਦਾਣੇ ਪਾ ਲਓ, ਢੱਕਣ ਚ ਦਾਣੇ ਪਾ ਲਓ ਚ। ਓਏ, ਫੇਰ ਡੋਲ ਤੇ ਤੂੰ, ਫੇਰ ਡੋਲ ਤੇ। ਓਏ, ਤੂੰ ਦਾਣੇ ਡੋਲੀ ਜਾਨਾ ਗਾ ਨੂਨਿਆ। ਓ ਨੂਰ, ਤੂੰ ਦਾਣੇ ਫੇਰ ਡੋਲੀ ਜਾਨਾ ਪੁੱਤ। ਓਏ ਕੁੱਲ ਨੂਰ ਕੌਰ ਸੰਧੂ, ਦਾਣੇ ਫੇਰ ਡੋਲੀ ਜਾਨਾ ਤੂੰ। ਲਓ, ਮੈਂ ਪਾ ਕੇ ਦਵਾਂ। ਤਿੰਨ ਚਾਰ ਦਾਣੇ ਰਹਿ ਗਏ ਭਾਈ, ਇੱਕ ਆ ਪਿਆ। ਚਲੋ ਭਾਈ, ਪੰਜ ਦਾਣੇ ਹੋ ਗਏ, ਖਾ ਲਓ। ਮੈਨੂੰ ਪਤਾ ਖਾਣੇ ਨਹੀਂ, ਤੂੰ ਢੇਰੀ ਕਰੇਗਾ। ਓਏ, ਫੇਰ ਢੇਰੀ ਕਰਤੇ ਤੈਂ। ਉਹ ਢੇਰੀ ਕਰੀ ਜਾਂਦਾ, ਢੇਰੀ ਕਰੀ ਜਾਂਦਾ। ਓਏ ਓਏ, ਖਾ ਲੋ, ਖਾ ਲੋ, ਖਾ ਲੋ, ਖਾ ਲੋ, ਖਾ ਲੋ। ਹਾਂ, ਖਾ ਲੋ, ਖਾ ਲੋ ਭਾਈ, ਖਾ ਲੋ, ਖਾ ਲੋ, ਖਾ ਲੋ, ਖਾ ਲੋ। ਜਾ ਭਾਜੋ, ਤੇ ਡੈਡੀ ਆ ਗਿਆ।